ਯੇ ਭਰ ਦਵ ਕਰ ਕਤੋਂ ਕਮ ਸਭ ਰਤ ਤੇ ਚਰਤਵ ਜੇਟੇ ਬਦਨ ਸਿਟ ਸਵਤਾਰੇ ਆਪ ਆਪਣੀ ਗੁਰੂ ਦੇਵ ਚਾਰ ਤੁਮ ਸਭੀ ਤੇ ਰਹਿਤ ਸਰਾਜ ਜਾਗਤ ਮੀਤ ਭੀਤ ਨਾ ਹਾਲ ਹੈ ਨਰੰਕਰ ਨਿਰਚੰਦ ਮਹਾਂਦੇਵੂ ਕਰਤਰਵ ਦੇਵ ਨੰਤਰ ਕਰਿ ਨਮਨ ਸੇਲਾ ਪਾਵਕ ਪਰੇ ਬਨਨ ਦੇਤੇ ਪ੍ਰਤਿ ਕੇਨ ਵਿੰਦੋ ਕੇਤਿਵ ਸੋਗਰਾ ਕਰਨ ਜੈਤਸਾ ਕੇਤਿ ਜਤਨ ਚੰਤਾ ਕੇਤੇ ਰੂਪ ਰਤ ਸੁਨਤਾ ਰਤਰਵ ਸਤਿ ਸੁਪਨ ਅੰਦਰ ਨੈਰਕ ਰੂਪੇ ਮਿਲਗੀਨੇ ਪਰਿਖਾਨ ਮਹਵਤ ਨੀਤ ਸਾਰੰਗ ਹੋਰੋ ਲਾਗੇ ਆਇਆ ਹੈ ਕੰਪੂਨ ਸੰਪ੍ਰੀਰਿਤ ਹੈ ਨਾਮ ਸੈਕਰੀਟਰੀਟ ਤੱਕ ਆਇਆ ਨੰਬਰ ਆਨੰਗਾ ਦੀ ਦਿੱਤੰਤ ਕਰ ਕੋ ਅਮੇਨ ਨਾ ਰੀਤੰਗੋ ਕੀਰਵਾਰਾ ਸਤੰਤਰਾ ਦੋੜਾ ਕਿਤੇ ਉੱਤਪੰਦਾ ਨਗਰ ਨਿਸ਼ੇਸ਼ਕਰ ਰੋੜਾ ਹਾਰਕਾਗ ਪ੍ਰਿਆਨ ਬਤਲ ਸਟਾਟਿੰਗ ਕਰੇ ਤੇ ਕੀਰਵਤ ਜੁਤੰਤਰਾ ਕੋਈ ਜਨਮ

ਰਾਮ ਜੀ ਪ੍ਰਾਨ ਪ੍ਰਾਨ ਅਨੇਕ ਮਤੀ